ਈਦ ਉਲ ਫਿਤਰ ਦੀ ਜਿਹੜੀ ਨਮਾਜ਼ ਆ, ਉਹ ਏਸ਼ੀਆ ਦੀ ਸਭ ਤੋਂ ਖੂਬਸੂਰਤ ਈਦਗਾਹ ਦੇ ਵਿੱਚ ਅਦਾ ਕੀਤੀ ਜਾ ਰਹੀ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਉਹ ਈਦ ਦੀ ਨਮਾਜ਼ ਜਿਹੜਾ ਹੈਗਾ ਇਕੱਠਿਆਂ ਸਾਂਝੇ ਤੌਰ ਤੇ ਪੜ੍ਹਦੇ ਨਜ਼ਰ ਆ ਰਹੇ ਨੇ। ਤਸਵੀਰਾਂ ਨੇ ਮਲੇਰਕੋਟਲਾ ਦੀਆਂ।
ਸਵਾਗਤ ਹੈ, ਤੁਸੀਂ ਜੀ ਨਿਊਜ਼ ਦੇਖ ਰਹੇ ਹੋ।
الرحمن الرحيم، مالك يوم الدين، إياك نعبد وإياك نستعين، اهدنا الصراط المستقيم، صراط الذين أنعمت عليهم، غير المغضوب عليهم ولا الضالين. هو الله الذي لا إله إلا هو، عالم الغيب والشهادة، هو الرحمن الرحيم. هو الله الذي لا إله إلا هو، الملك القدوس السلام المؤمن المهيمن العزيز الجبار المتكبر، سبحان الله عما يشركون. هو الله.
ਤਸਵੀਰਾਂ ਨੇ ਮਲੇਰਕੋਟਲਾ ਦੀਆਂ, ਜਿੱਥੇ ਈਦਗਾਹ ਦੇ ਵਿੱਚ ਈਦ ਦੀ ਨਮਾਜ਼ ਜਿਹੜੀ ਹੈਗੀ ਆ, ਉਹ ਅਦਾ ਕੀਤੀ ਜਾ ਰਹੀ ਹੈ।
يسبح له ما في السماوات والأرض وهو العزيز الحكيم. الله أكبر. سمع الله. ربنا لك الحمد. الله أكبر. الله أكبر. الله أكبر.
ਓਕੇ।
الله أكبر. الحمد لله رب العالمين، الرحمن الرحيم، مالك يوم الدين، إياك نعبد وإياك نستعين، أنعمت عليهم غير المغضوب عليهم ولا
ਤਾਂ ਕਰਕੇ ਚੜਨਾ ਤੇ ਚੜਨਾ ਹੈ ਭੈਣ ਦਾ ਪ੍ਰਧਾਨ ਤੇ
ਬਸ ਕੰਮ ਕਰਨਾ।
والتين والزيتون وطور سينين وهذا البلد الأمين. لقد خلقنا الإنسان في أحسن أجر غير ممنون.
ਬਸ ਮੈਂ ਕੰਮ ਕਰਦਾ, ਇਹਨਾਂ ਨੇ ਵੀ ਲੇਟ ਹੋ ਗਏ।
فما يكذبك بعد بالدين؟
ਨਹੀਂ ਮੈਂ ਪ੍ਰੋਗਰਾਮ
أليس الله بأحكم الحاكمين؟ الله أكبر. الله أكبر. الله أكبر. الله أكبر. سمع الله ربنا لك الحمد. الله أكبر. الله أكبر. الله أكبر.
ਗੱਡੀਆਂ ਪਿੱਛੇ ਰੁਕੀਆਂ, ਲੋਕ ਖੜੇ ਨੇ।
ਹਾਂ,
ਲੋਕ ਤਾਂ ਸਾਰੇ ਖਿਲਾਫ ਨੇ।
ਇਸ ਵਾਰ ਇਹਨਾਂ ਨੇ ਸਪੀਕਰ ਨਹੀਂ ਲਾਇਆ ਮੈਨੂੰ ਲੱਗਦਾ।
ਨਾ ਦੇਖ ਲੱਗਿਆ ਹੋਇਆ।
ਨਹੀਂ, ਆਹ ਇਹਨਾਂ ਨੇ ਮੰਗਣਾ ਹੈ।
ਲੱਗਿਆ ਹੋਇਆ।
ਅੱਛਾ,
ਤੇ ਚੱਜ ਦੀ ਫੋਟੋ ਵੀ ਮੈਨੂੰ ਭੇਜ ਦਿਓ।
ਸਪੀਕਰ ਆਉਂਦਾ
ਹਾਂ ਹਾਂ।
السلام عليكم. السلام عليكم. السلام عليكم.
ਓਏ। ਬਿਲਕੁਲ ਜੀ, ਦੇਖ ਸਕਦੇ ਹੋ ਕਿ ਇਸ ਮੌਕੇ ਈਦ ਦੀ ਜਿਹੜੀ ਨਮਾਜ਼ ਆ ਉਹ ਅਦਾ ਕਰ ਲਈ ਗਈ ਆ ਤੇ ਹੁਣ ਜਿਹੜਾ ਦੁਆ ਦਾ ਸਿਲਸਿਲਾ ਉਹ ਜਾਰੀ ਹੋਏਗਾ। ਦੁਆ ਦੱਸ ਦਈਏ ਕਿ ਦੇਸ਼ ਦੁਨੀਆ ਦੀ ਅਮਨ ਸ਼ਾਂਤੀ ਭਾਈਚਾਰੇ ਦੇ ਲਈ ਜਿਹੜੀ ਦੁਆ ਉਹ ਕੀਤੀ ਜਾਏਗੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਮਹੀਨਾ ਰਮਜ਼ਾਨ ਦੇ ਪਵਿੱਤਰ ਮਹੀਨੇ ਤੋਂ ਬਾਅਦ ਆਖਿਰਕਾਰ ਈਦ ਉਲ ਫਿਤਰ ਦਾ ਜਿਹੜਾ ਤਿਉਹਾਰ ਆ, ਮੁਸਲਿਮ ਭਾਈਚਾਰੇ ਦਾ ਵੱਡਾ ਤਿਉਹਾਰ, ਉਹ ਤਿਉਹਾਰ ਦੀ ਜਿਹੜੀ ਨਮਾਜ਼ ਆ ਉਹ ਅਦਾ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਦੇ ਜਿਹੜੇ ਲੋਕ ਨੇ ਉਹ ਇੱਥੇ ਈਦ ਦੀ ਨਮਾਜ਼ ਜਿਹੜਾ ਹੈਗਾ ਉਹ ਅਦਾ ਕਰਨ ਪਹੁੰਚੇ ਹੋਏ ਨੇ ਤੇ ਦੁਆ ਜਿਹੜੀ ਹੈਗੀ ਆ ਉਹ ਮੰਗੀ ਜਾ ਰਹੀ ਹੈ। ਦੁਆ ਮੰਗੀ ਜਾ ਰਹੀ ਹੈ ਦੇਸ਼ ਦੁਨੀਆ ਤੇ ਅਮਨ ਸ਼ਾਂਤੀ ਤੇ ਭਾਈਚਾਰੇ ਲਈ ਦੁਆ। ਵੱਡੀ ਗੱਲ ਫਲਸਤੀਨ ਦੇ ਲੋਕਾਂ ਦੇ ਲਈ ਜਿਹੜਾ ਹੈਗਾ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਦੇ ਵਿੱਚ ਵੀ ਦੁਆ ਜਿਹੜੀ ਹੈਗੀ ਆ ਮੁਸਲਿਮ ਭਾਈਚਾਰੇ ਵੱਲੋਂ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਫਿਲਸਤੀਨ ਤੋਂ ਹੋਏ ਹਮਲਿਆਂ ਨੂੰ ਲੈ ਕੇ ਆਪਣਾ ਰੋਸ ਜਿਹੜਾ ਹੈਗਾ ਉਹ ਜ਼ਾਹਰ ਕਰਨ ਦੇ ਲਈ ਉਹਨਾਂ ਆਪਣੀਆਂ ਜੇਬਾਂ ਤੇ ਜਿਹੜੇ ਬਿੱਲੇ ਜਿਹੜੇ ਨੇ, ਫਲੈਗ ਜਿਹੜੇ ਨੇ, ਉਹ ਫਿਲਸਤੀਨ ਦੇ ਝੰਡਿਆਂ ਦੇ ਜਿਹੜੇ ਲਗਾਏ ਹੋਏ ਨਜ਼ਰ ਆ ਰਹੇ ਨੇ। ਇੱਕ ਤਰਫੋਂ ਇਹ ਹਮਾਇਤ ਆ ਫਿਲਸਤੀਨ ਦੇ ਲੋਕਾਂ ਦੇ ਲਈ, ਹਮਦਰਦੀ ਆ ਫਿਲਸਤੀਨ ਦੇ ਲੋਕਾਂ ਦੇ ਲਈ ਜਿਹੜੀ ਇਹ ਲੋਕ ਦਰਸਾ ਰਹੇ ਨੇ ਆਪਣੇ ਕੱਪੜਿਆਂ ਤੇ ਜਿਹੜੇ ਫਲੈਗ ਨੇ ਫਿਲਸਤੀਨ ਦੇ ਉਹ ਲਗਾ ਕੇ ਜਿਹੜਾ ਹੈਗਾ ਇਹ ਚੀਜ਼ ਦਰਸਾ ਰਹੇ ਨੇ।